ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਨੂੰ, welcome ਹੈ ਜੀ ਇੱਕ ਹੋਰ ਨਵੀਂ ਵੀਡੀਓ 'ਚ। ਇਹ ਸਵਰਾਜ ਦਸ ਮਾਡਲ ਦਾ ਕਟਰ ਆ। ਇਹਦੇ ਇੱਕ ਤਾਂ ਆਪਣੀਆਂ ਰੀਲ ਦੇ ਬੈਲਟ ਪੈਂਦੀ ਕਰਨੀ ਆ, ਇੱਕ ਇਹਦਾ ਫਰੰਟ ਔਗਰ ਚੇਂਜ ਕਰਨਾ ਬਾਈ ਜੀ ਆਪਾਂ। ਤੇ ਆ ਫਰੰਟ ਔਗਰ ਕਰੀ ਜਾਂਦੇ ਆਪਾਂ ਇਹਦਾ ਰੈਡੀ, ਸੱਲ ਪਾਈ ਜਾਂਦੇ। ਵੈਸੇ ਤਾਂ ਆਮ ਇਹ ਚਾਦਰ ਦੇ ਵਿੱਚ ਵੀ ਪਹਿਲਾਂ ਪੈ ਜਾਂਦੇ, ਕਈ ਗ੍ਰਾਈਂਡਰ ਨਾਲ ਵੀ ਚੌਰਸ ਪੀਸ ਕੱਢ ਦਿੰਦੇ ਆ। ਆਪਾਂ ਸੱਤ ਸੂਤ ਦਾ ਸੱਲ ਪਾਉਣੇ ਆ ਗੋਲ, ਆਪਾਂ ਉੱਦਾਂ ਚੌਰਸ ਪੀਸ ਨਹੀਂ ਕੱਢਦੇ, ਕਿਉਂਕਿ ਕੱਲ੍ਹ ਨੂੰ ਬਾਈ ਜੀ ਕਈ ਵਾਰੀ ਮੱਛੀ ਪੋਸ਼ ਹੁੰਦੇ ਜਿਹੜੇ ਉਹ ਘਸ ਜਾਂਦੇ, ਆਪਾਂ ਨਹੀਂ ਗੌਰ ਹੁੰਦੀ ਪਾਉਣ ਦੀ ਤੇ ਨਾਲ ਚਾਦਰ ਘਸਣ ਲੱਗ ਜਾਂਦੀ ਹੈ ਨਾ। ਇਹਨਾਂ ਚੀਜ਼ਾਂ 'ਚ ਫਿਰ ਸੱਲ ਕੱਲ੍ਹ ਨੂੰ ਚੱਲ ਚੱਲ ਖੁੱਲ੍ਹੇ ਹੀ ਹੋਣੇ ਆ, ਤਾਂ ਕਰਕੇ ਆਪਾਂ ਇਹਨਾਂ ਚੀਜ਼ਾਂ ਦੀ ਗੌਰ ਕਰੀਦੀ ਆ। ਤੇ ਕਿਸੇ ਵੀ ਭੈਣ ਭਰਾ ਨੇ ਬਾਕੀ ਮਸ਼ੀਨ ਦਾ, ਕੰਬਾਈਨ ਦਾ, ਕਿਸੇ ਵੀ ਤਰ੍ਹਾਂ ਦਾ ਰਿਪੇਅਰ ਕਰਾਉਣੀ ਆ ਜਾਂ ਕੋਈ ਕੰਮ ਕਰਾਉਣਾ, ਕੋਈ ਚਾਦਰ, ਕੋਈ ਟੈਂਕ ਦੀ ਚਾਦਰ, ਕੁਛ ਵੀ ਤਰ੍ਹਾਂ ਦਾ ਕੰਮ ਕਰਾਉਣਾ ਤੇ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣਾ ਨੰਬਰ ਤੁਹਾਨੂੰ ਪਤਾ ਹੀ ਆ, ਉੱਪਰ ਚੱਲਦਾ, ਜਾਂ ਮੈਸੇਜ ਕਰ ਲਿਓ, ਕੋਈ ਗੱਲ ਨਹੀਂ, ਕੰਟੈਕਟ ਕਰ ਲਿਓ ਤੇ ਕਿਸੇ ਵੀ ਲੈਵਲ ਦਾ ਕੰਮ ਹੋਵੇ ਕਰ ਦਿਆਂਗੇ। ਠੀਕ ਹੈ ਜੀ। ਬਾਕੀ ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਆ ਕਰੋ ਦੱਬ ਕੇ ਤੇ ਪੇਜ ਨੂੰ ਫੋਲੋ ਕਰ ਲਿਓ ਆਪਣੇ।